ਜੈ ਸ਼੍ਰੀ ਮਨ ਨਾਰਾਇਣ ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ ਉਹ ਰਾਮਾਨੁਜ ਦਾਸ ਸ਼੍ਰੀਮਾਨ ਗੱਟੂ ਵੇਣੂ ਗੋਪਾਲ ਸਵਾਮੀ ਜੀ ਦੀ ਹੈ ਅਧਿਆਇ 1 ਅਰਜੁਨ ਵਿਸ਼ਾਦ ਯੋਗ ਸ਼ਲੋਕ 42 ਮਾ ਸੰਕਰੋ ਨਰਕਾਯੈਵ ਕੁਲਗਨਾ ਨਾਮ उल्लास्यच पतंती पितरोहेशाम लुप्तपिंड उदकक्रियाह वोम अर्जुन भगवान श्री कृष्ण ਨੂੰ ਕਹਿ ਰਿਹਾ ਹੈ कृष्णा ਇਸ ਯੁੱਧ ਵਿੱਚ ਹਿੱਸਾ ਲੈਣ ਕਾਰਨ ਸਾਰੇ ਕੁਲਨਾਸ਼ ਹੋ ਜਾਣਗੇ ਜਿਸ ਨਾਲ ਧਰਮ ਵੀ ਨਾਸ਼ ਹੋ ਜਾਣਗੇ ਕੁਲ ਵਰਣ ਜਾਤੀਆਂ ਸਾਰੀਆਂ ਅਧਰਮ ਦੇ ਵਾਸ਼ ਹੋ ਜਾਣਗੀਆਂ ਫਿਰ ਆਉਣ ਵਾਲੀਆਂ ਪੀੜੀਆਂ ਨਿਧਾਰਤ ਕਰਮकांड ਕਰਨ ਤੋਂ ਵੰਜਿਤ ਹੋ ਜਾਣਗੀਆਂ ਅਤੇ ਇਸ ਸਾਰੇ ਲਈ ਅਸੀਂ ਜ਼ਿੰਮੇਵਾਰ ਬਣਾਂਗੇ ਅਸੀਂ ਸਭ ਤੋਂ ਭਿਆਨਕ ਨਰਕ ਦਾ ਅਨੁਭਵ ਕਰਾਂਗੇ ਅਤੇ ਸਿਰਫ ਅਸੀਂ ਹੀ ਨਹੀਂ ਸਗੋਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਭ ਤੋਂ ਭਿਆਨਕ ਨਰਕ ਦਾ ਅਨੁਭਵ ਕਰਨਗੀਆਂ ਅਤੇ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨਿਧਾਰਤ ਕਰਮਕਾਂਡ ਕਰਨ ਤੋਂ ਵੰਜਿਤ ਹੋਣਗੀਆਂ ਇਸ ਲਈ ਪਿਤਰਾਂ ਨੂੰ ਭੋਜਨ ਤੇ ਜਲ ਦੀਆਂ ਪੇਸ਼ਕਸ਼ਾਂ ਤੋਂ ਵੀ ਵੰਜਿਤ ਹੋਣਾ ਪਵੇਗਾ ਅਤੇ ਜੇਕਰ ਉਹ ਪੇਸ਼ਕਸ਼ਾਂ ਕੀਤੀਆਂ ਵੀ ਜਾਣ ਤਾਂ ਕਿਉਂਕਿ ਉਹ ਅਨੈਤਿਕ ਤਰੀਕੇ ਨਾਲ ਹੋਣਗੀਆਂ ਇਸ ਲਈ ਭੋਜਨ ਤੇ ਜਲ ਦੀਆਂ ਪੇਸ਼ਕਸ਼ਾਂ ਪਿਤਰਾਂ ਤੱਕ ਨਹੀਂ ਪਹੁੰਚਣਗੀਆਂ ਅਤੇ ਪੇਸ਼ਕਸ਼ਾਂ ਨਾ ਮਿਲਣ ਕਾਰਨ ਪਿਤਰਾਂ ਨੂੰ ਨਰਕ ਵਿੱਚ ਹੀ ਰਹਿਣਾ ਪਵੇਗਾ ਅਤੇ ਉਹ ਵੀ ਪ੍ਰਸ਼ਟ ਹੋ ਜਾਣਗੇ ਅਤੇ ਇਸ ਸਾਰੇ ਲਈ ਅਸੀਂ ਹੀ ਜ਼ਿੰਮੇਵਾਰ ਨਹੀਂ ਬਣਾਂਗੇ ਕ੍ਰਿਸ਼ਨ ਇਹ ਹੀ ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਕਹਿ ਰਿਹਾ ਸੀ ਇਸ ਸ਼ਲੋਕ ਤੋਂ ਅਸੀਂ ਇਹ ਪਾਠ ਲੈਣਾ ਹੈ ਕਿ ਅਸੀਂ ਆਪਣੇ ਪੁਰਖਿਆਂ ਤੋ ਮਿਲੀਆਂ ਰਿਵਾਜਾਂ ਤੇ ਕਰਮ ਕਾਂਡਾ ਦਾ ਆਦਰ ਕਰੀਏ ਅਤੇ ਉਹਨਾਂ ਦਾ ਪਾਲਣ ਕਰੀਏ ਅਤੇ ਆਪਣੇ ਪਿਤਰਾਂ ਨੂੰ ਭੋਜਨ ਤੇ ਜਲ ਦੀਆਂ ਪੇਸ਼ਕਸ਼ਾਂ ਕਰੀਏ ਸੰਕਰੋ ਨਰਕਾਇਵ ਕੁਲਗਨਾਨਾਮ ਕੁਲस्यਚ ਪਤੰਤੀ पिता रोह्य शाम लुप्त पिंडा उदक क्रियाहा ओम श्रीमद् भगवत गीता ਦਾ ਸਾਰ શ્રીਕ੍ਰਿਸ਼ਨ ਪਰਮਾਤਮਾ ਨੇ 18ਵੇਂ ਅਧਿਆਏ ਦੇ ਸ਼ਲੋਕ 65 ਤੋਂ 70 ਵਿੱਚ ਅਠ ਕਰਮਾਂ ਰੂਪ ਵਿੱਚ ਬਖਸ਼ਿਆ ਹੈ श्री कृष्ण परमात्मा ਕਹਿੰਦੇ ਹਨ ਜੋ ਭਗਤ ਇਹ ਅੱਠ ਕਰਮ ਕਰਦੇ ਹਨ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ श्री कृष्ण परमात्मा ਵੱਲੋਂ ਸਾਰੀ ਗੀਤਾ ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ ਕ੍ਰਿਸ਼ਨਾ ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ ਇਸੇ ਕਾਰਨ श्री कृष्ण ने अर्जुन ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਣ ਕਰਾਂਗੇ ਕਿਸੇ ਵੀ ਤਰ੍ਹਾਂ ਦੀ ਪੂਜਾ ਤਪ ਜਾਂ ਜਗਤ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ ਜੈ ਸ਼੍ਰੀ ਮਨਾਰਾਇਣ ਅੱਠ ਵਚਨ ਇਸ ਪ੍ਰਕਾਰ ਹਨ ਪਹਿਲਾ ਵਚਨ हे श्रीमन नारायण ਜਿਵੇਂ ਤੁਸੀਂ ਆਗਿਆ ਕੀਤੀ ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ ਦੂਜਾ ਵਚਨ हे श्रीमन नारायण ਜਿਵੇਂ ਤੁਸੀਂ ਕਿਹਾ ਹੈ ਮੈਂ ਸਦਾ ਤੁਹਾਡਾ ਭਗਤ ਰਹਾਂਗਾ ਤੀਜਾ ਵਚਨ हे श्रीमन नारायण ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਤਾ ਲਈ ਕਰਾਂਗਾ ਚੌਥਾ ਵਚਨ हे श्रीमन नारायण ਜਿਵੇਂ ਤੁਸੀਂ ਆਖਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ ਪੰਜਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ ਮਾਮ ਏਕਮ ਸ਼ਰਣੰ ਵ੍ਰਜ ਅਧਿਆਇ 18 ਮਾ ਸ਼ਲੋਕ 66 ਮਾ ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਣ ਆ हे श्रीमन नारायण मैं सिर्फ ਤੁਹਾਡੀ ਹੀ ਸ਼ਰਨ ਆਇਆ ਹਾਂ 6ਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਸ਼ਬਦ ਮਾ ਸੁਚਾ ਅਧਿਆਇ 18ਵਾਂ ਸ਼ਲੋਕ 66ਵਾਂ ਯਾਦ ਹਨ ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਅਸਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ ਮੈਂ ਹੁਣ ਦੁੱਖ ਨਹੀਂ ਕਰਾਂਗਾ ਸਤਵਾਂ ਵਚਨ हे श्रीमन नारायण ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ ਭਗਵਦ ਗੀਤਾ ਬਖਸ਼ ਕੇ ਕਿਰਪਾ ਕੀਤੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਘਟੋ ਘਟ ਇੱਕ ਸ਼ਲੋਕ ਪੜਾਂਗਾ ਜਾਂ ਸੁਣਾਂਗਾ ਅਠਵਾਂ ਵਚਨ हे hey श्रीमन नारायण ਤੁਸੀਂ ਗੀਤਾ ਸਾਰੀ ਮਨੁੱਖਤਾ ਲਈ ਬਖਸ਼ੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ ਗੀਤਾ ਦੇ ਦਿਵਯ ਵਚਨਾ ਉਹਨਾਂ ਭਗਤਾਂ ਤੱਕ ਪਹੁੰਚਾਉਂਗਾ ਜੋ ਇਸ ਤੋਂ ਅੰਜਾਨ ਹਨ ਅਸੀਂ ਹੁਣ ਇਹ ਅੱਠ ਵਚਨ ਪ੍ਰਮਾਤਮਾ ਨੂੰ ਦੇ ਦਿੱਤੇ ਹਨ श्रीमन नारायण ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ हे श्रीमन नारायण ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ श्रीमन नारायण ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ हे श्रीमन नारायण ਮੈਂ ਤੁਹਾਡੀ ਆਗਿਆ ਅਨਸਾਰ ਹੀ ਕਰਾਂਗਾ ਸਰਵਮ ਸ਼੍ਰੀ ਕ੍ਰਿਸ਼ਨ ਅਰਪਨਮ ਅਸਤੂ ਜੈ ਸ਼੍ਰੀਮਨ ਨਾਰਾਇਣ ਸ਼ੰਕਰੋ ਨਰਕਾਇਈਵਾ ਕੁਲਗਨਾਨਾਮ ਕੁਲस्यਚ ਪਤੰਤੀ पितरोह्येषां लुप्तपिण्ड उदकक्रियाः ओं शङ्करो नरकायैव कुलघ्नानां कुलस्य च पतन्ति पितरोह्येषाम् लुप्तपिण्डोदकक्रियाः ॐ श्रीमन्नारायणं करिष्ये वचनं तव सर्वं श्रीकृष्णार्पणमस्तु जै श्रीमन्नारायण